ਵੀਰ ਜੀ, ਗੱਲ ਤਾਂ ਪੂਰੀ ਸੁਣਦੇ, ਡਿਬੇਟ ਦਾ ਮਤਲਬ ਕੀ ਹੈ?
ਹਾਂ ਹਾਂ ਚਲੋ, ਸ਼ਾਰਟ ਸ਼ਾਰਟ ਚ ਰੱਖੋ, ਸ਼ਾਰਟ ਚ,
ਇਹ ਕੋਈ ਇਹਨਾਂ
ਸਾਰਾ ਮਾਈਕ ਇਹਨਾਂ ਕੋਲ ਹਲੇ।
ਸ਼ਾਰਟ ਸ਼ਾਰਟ।
ਤੁਸੀਂ ਪੀਟੀਐਮ ਤੇ ਦੇ ਦਿੱਤਾ ਜਵਾਬ।
ਚਲੋ ਆਪਾਂ ਸ਼ਾਰਟ ਸ਼ਾਰਟ ਦੇ ਵਿੱਚ ਦੱਸੋ, ਸ਼ਾਰਟ ਆਪਾਂ ਵਾਈਂਡ ਅਪ ਕਰਾਂਗੇ, ਸ਼ਾਰਟ ਚ ਦੱਸੋ ਪਲੀਜ਼।
ਚਲੋ, ਲਾਸਟ ਵਾਈਂਡ ਅਪ ਹੈ, ਮੈਂ ਅਗਲੀ ਡਿਬੇਟ ਤੇ ਜਾਣਾ ਹੈ।
ਹਾਂ ਹਾਂਜੀ,
ਮੈਨੂੰ ਇਹ ਦੱਸਣ ਕਿ ਅੰਕੜੇ ਕਦੋਂ ਪੇਸ਼ ਕੀਤੇ। ਸਰਦਾਰ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਹਰਿਆਣਾ ਤੋਂ ਦੋ ਕਰੋੜ ਰੁਪਏ ਦਾ ਚੈੱਕ ਲਿਆ, ਕੀ ਕਹਿੰਦੇ, ਪੰਜਾਬ ਲਈ। ਉਦੋਂ ਨਹਿਰਾਂ ਕਦੋਂ ਨਿਕਲਦੀਆਂ ਸੀ? ਕਾਂਗਰਸ ਨੇ ਚਾਂਦੀ ਦੀ ਕਹੀ ਦੇ ਨਾਲ ਟੱਕ ਲਾਏ। ਕੈਪਟਨ ਅਮਰਿੰਦਰ ਸਿੰਘ ਜੀ ਉੱਥੇ ਮੌਜੂਦ ਹੁੰਦੇ ਸੀ। ਸਿਆਸਤਾਂ ਇਹ ਖੇਡਦੇ ਰਹੇ ਨੇ ਪੰਜਾਬ ਨਾਲ।
ਦੋ ਹਜ਼ਾਰ ਪੰਜ ਦੇ ਵਿੱਚ
ਠੀਕ ਹੈ ਜੀ, ਸੁਣ ਲਈਏ, ਸੁਣ ਲਈਏ। ਠੀਕ ਹੈ, ਠੀਕ, ਇੱਕ ਸੁਣ ਲਈਏ, ਸੁਣ
ਆਪਾਂ ਭਾਜੀ ਸੁਣ ਲਈਏ, ਆਪਾਂ ਪਲੀਜ਼ ਸੁਣ ਲਈਏ, ਸੁਣ ਲਈਏ।
ਦੋ ਹਜ਼ਾਰ ਪੰਜ ਦੇ ਵਿੱਚ ਟਰਮੀਨੇਸ਼ਨ ਆਫ ਵਾਟਰ ਐਕਟ ਵੀ ਕਾਂਗਰਸ ਲੈ ਕੇ ਆਈ ਸੀ। ਭਾਰਤ ਭਾਖੜਾ ਬਿਆਸ ਡੈਮ ਵੀ ਕਾਂਗਰਸ ਨੇ ਬਣਾਇਆ ਸੀਗਾ, ਕੈਨਾਲਸ ਵੀ, ਐਜੂਕੇਸ਼ਨ ਵੀ। ਜੇ ਇੱਥੇ ਪੀਏਯੂ ਦੀ ਗੱਲ ਕਰੋ ਤਾਂ ਉਹ ਵੀ ਕਾਂਗਰਸ ਲੈ ਕੇ ਆਈ ਸੀਗੀ। ਜੇ ਯੂਥ, ਐਜੂਕੇਸ਼ਨ, ਹੈਲਥ ਦੇ ਵਿੱਚ ਆਊਟ ਪਰਫਾਰਮ ਕੀਤਾ, right to education, right to
ਲੈ ਲੈਂਦੇ
ਨਹੀਂ ਨਹੀਂ, ਮੈਂ ਮੈਂ ਜਵਾਬ
food, right to information ਸਾਰੀ ਆਮ ਲੋਕਾਂ ਲਈ ਕਾਂਗਰਸ ਪਾਰਟੀ ਲੈ ਕੇ ਆਈ ਹੈ।
ਤੁਹਾਡਾ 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 ਜਵਾਬ ਲੈ ਲਈਏ ਜ਼ਰੂਰ ਜ਼ਰੂਰ ਜ਼ਰੂਰ, ਉਹਦਾ ਵੀ ਲਵਾਂਗੇ, ਪਰ ਇਹਨਾਂ ਤੋਂ ਲੈ ਲਈਏ, ਤੁਹਾਡੀ ਗੱਲ ਦਾ ਜਵਾਬ ਲੈਣਾ।
ਕਾਂਗਰਸ ਪਾਰਟੀ ਤੇ ਆਸ਼ੂ Bharat Bhushan Ashu is the only hope for Ludhiana West.
ਠੀਕ ਹੈ, ਤੁਸੀਂ ਇਹਨਾਂ ਦੀ ਗੱਲ ਦੇ ਉੱਤੇ ਜਵਾਬ ਦੇ ਦਿਓ ਵੀ
Only hope ਕਹਿੰਦੇ। ਹਾਂਜੀ,
ਇਹਨਾਂ
ਅਕਾਲੀ ਦਲ ਨੇ ਅੰਕੜੇ ਨਹੀਂ
ਮੈਂ ਆ ਗਿਆ ਤੁਹਾਡੇ ਕੋਲ।
ਇਹਨਾਂ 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 ਦੀ ਗੱਲ ਦਾ ਜਵਾਬ ਮੈਂ ਪਿਛਲੀ ਡਿਬੇਟ 'ਚ ਵੀ ਦਿੱਤਾ ਸੀ, ਇਹ ਭੁੱਲ ਜਾਂਦੇ ਆ।
ਦਿੱਤੇ ਕਦੀ।
ਇਹ ਜਿਹੜੀ ਗੱਲ ਕਰਦੇ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਐਸ ਵਾਈ ਐਲ ਕਨਾਲ, ਜਿਹਦੇ ਤੇ ਇਹਨਾਂ ਨੇ ਪੂਰੀ ਰਾਜਨੀਤੀ ਕੇਂਦਰਿਤ ਕੀਤੀ ਹੋਈ ਆ, ਉਹਦੀ ਜ਼ਮੀਨ ਫ੍ਰੀ ਆਫ ਕਾਸਟ ਜੱਟਾਂ ਨੂੰ ਵਾਪਸ ਉਹਨਾਂ ਦੇ ਨਾਮ ਤੇ ਰਜਿਸਟਰੀਆਂ ਕਰਾ ਕੇ ਗਦਾਵਰੀਆਂ ਕਰਾਤੀਆਂ ਔਰ ਉਹਨਾਂ ਨੇ ਉਹ ਵਾਹ ਲਈ। ਪਾਣੀ ਜਾਣਾ ਸੀ ਪੰਜਾਬ ਦਾ ਐਸ ਵਾਈ ਐਲ ਕਨਾਲ ਦੇ ਜ਼ਰੀਏ, ਅਸੀਂ ਉਹਦਾ ਬਿਲਕੁਲ ਭੋਗ ਪਾਤਾ, ਅਸੀਂ ਉਹ ਜ਼ਮੀਨ ਲੋਕਾਂ ਨੂੰ ਦੇਤੀ, ਵਾਹਤੀ। ਠੀਕ ਆ ਜੀ। ਇਹਨਾਂ ਨੂੰ ਕੀ ਲੱਗਦਾ ਨਜ਼ਰ ਨਹੀਂ ਆਉਂਦਾ ਵੀ ਭਗਵੰਤ ਮਾਨ ਸਾਹਿਬ ਨੇ ਜਦੋਂ ਇੱਥੇ ਹੜ੍ਹ ਆਏ, ਰਾਜਸਥਾਨ ਦਾ ਪਾਣੀ ਬੰਦ ਕਰਤੀ ਨਹਿਰ ਤੇ ਸਾਰਾ ਸਾਰਾ ਜਲੰਧਰ, ਸਾਰਾ ਦੁਆਬਾ ਡੋਬਤਾ। ਜਦੋਂ ਸਾਡੇ ਪੰਜਾਬ ਨੂੰ ਜੱਟ ਤਰਾਹ ਤਰਾਹ ਕਰਕੇ ਮਰ ਰਿਹਾ ਪਾਣੀ ਲਈ, ਉਦੋਂ ਰਾਜਸਥਾਨ ਨੂੰ ਫਾਲਤੂ ਪਾਣੀ ਛੱਡਿਆ। ਇਹ ਹੁਣ ਦੀਆਂ ਗੱਲਾਂ ਨੇ ਔਰ ਇਹਦੇ ਲਈ ਕੋਈ ਅੰਕੜਿਆਂ ਦੀ ਲੋੜ ਨਹੀਂ ਹੈ,
ਹੂੰ
ਇੱਕ
ਇਹ ਪ੍ਰੂਵਨ ਗੱਲਾਂ ਨੇ।
ਠੀਕ ਹੈ, ਇਹ ਗੱਲ ਦੇ ਉੱਪਰ ਤੁਹਾਡਾ ਜਵਾਬ ਲਊਂਗਾ ਬੀਜੇਪੀ
ਦੇਖੋ, ਅਸੀਂ ਨਾ
ਇੱਕ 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 ਰਿਐਕਸ਼ਨ ਲੈ ਲਈਏ, ਮੈਂ ਤੁਹਾਡੇ ਕੋਲ ਆ ਰਿਹਾ।
ਤੇ ਉਸ ਤੋਂ ਬਾਅਦ ਤੁਹਾਡੇ ਤੇ ਕਰਦੇ
ਕਾਹਲੋਂ ਸਾਹਿਬ, ਦੇਖੋ, ਡਿਬੇਟ ਹੁਣ ਥੋੜੀ ਬੈਟਰ ਹੋਣੀ ਸ਼ੁਰੂ ਹੋਈ ਹੈ, ਇੱਕ ਵਾਰੀ ਵਾਰੀ ਸਿਰ ਕਰ ਲਈਏ।
ਇੱਕ ਮਿੰਟ ਦਿਓ। ਚਲੋ ਪਲੀਜ਼। ਹਾਂ,
ਦੇਖੋ, ਲੁਧਿਆਣਾ ਵੈਸਟ 'ਚ ਬੀਜੇਪੀ ਸਰਕਾਰ ਨੇ ਸਮਾਰਟ ਸਿਟੀ ਪ੍ਰੋਜੈਕਟ ਲੈ ਕੇ ਆਂਦਾ। ਸਾਢੇ ਤਿੰਨ ਸਾਲ 'ਚ ਪੰਦਰਾਂ ਸੌ ਕਰੋੜ ਰੁਪਈਆ ਆਇਆ। ਇਹਨਾਂ ਦਾ ਸਾਰੇ ਦੇ ਸਾਰੇ ਪੈਸੇ ਖਾ ਗਏ। ਇਹਨਾਂ ਦਾ ਐਸਸੀ ਕੰਵਰ, ਜਿੰਨੇ ਇਨੋਵਾ ਵੰਡੀਆਂ, ਜਿੰਨੇ ਮਰਸੀਡੀਜ਼ ਆਪਣੀ ਵਾਈਫ ਨੂੰ ਲੈ ਕੇ ਦਿੱਤੀ। ਅੱਜ ਲੁਧਿਆਣੇ ਵੈਸਟ 'ਚ ਕਰਪਸ਼ਨ ਹੀ ਕਰਪਸ਼ਨ ਹੈ। ਤੁਸੀਂ ਤੁਸੀਂ ਜਿਹੜੀ ਸਰਾਭਾ ਨਗਰ ਮਾਰਕੀਟ ਵੇਖਦੇ ਸੀਗੇ, ਲੁਧਿਆਣੇ ਦਾ ਦਿਲ ਹੁੰਦਾ ਸੀਗਾ। ਇਹਨਾਂ ਨੇ ਪ੍ਰਾਪਰਟੀ ਡੀਲਰਾਂ ਨਾਲ ਮਿਲ ਕੇ, ਦਲਾਲਾਂ ਨਾਲ ਮਿਲ ਕੇ ਲੁਧਿਆਣਾ ਸਰਾਭਾ ਨਗਰ ਮਾਰਕੀਟ ਦਾ ਬੇੜਾ ਗਰਕ ਕਰਕੇ ਤੇ ਸਾਊਥ ਸਿਟੀ 'ਚ ਪ੍ਰਾਪਰਟੀ ਦੇ ਰੇਟ ਵਧਾਤੇ ਤੇ ਲੁਧਿਆਣੇ ਨੂੰ ਇਸ ਜਗ੍ਹਾ ਤੇ ਲੈ ਕੇ ਰੱਖ।
ਠੀਕ ਹੈ ਹੁਣ।
ਨਹੀਂ, ਗੱਲ ਪੂਰੀ ਮੈਂ ਲਾ ਰਿਹਾ ਜੀ, ਬਿਲਕੁਲ ਇਹਨਾਂ ਦੇ ਮੂੰਹ ਤੇ ਲਾ ਰਿਹਾ।
ਇਹ ਵੱਡੇ ਐਲੀਗੇਸ਼ਨ ਲਾ ਰਹੇ ਹੋ ਤੁਸੀਂ।
ਇਸ ਵਕਤ ਸਰਾਭਾ ਨਗਰ ਮਾਰਕੀਟ ਦਾ ਬੇੜਾ ਗਰਕ ਕਰ ਦਿੱਤਾ, ਮਲਹਾਰ ਰੋਡ ਨੂੰ ਜ਼ੀਰੋ ਕਰ ਦਿੱਤਾ, ਮਾਡਲ ਟਾਊਨ ਨੂੰ ਜ਼ੀਰੋ ਕਰ ਦਿੱਤਾ। ਜੇ ਅਸੀਂ ਸਾਨੂੰ ਤੁਸੀਂ ਬੀਜੇਪੀ ਨੂੰ ਪਾਵਰ ਦਿੰਦੇ ਜੇ, ਲੁਧਿਆਣਾ ਵੈਸਟ ਕਰਪਸ਼ਨ ਨਹੀਂ ਹੋਣ ਦਿਆਂਗੇ। ਜਿਹੜਾ ਪੈਸਾ ਵੀ ਸਮਾਰਟ ਸਿਟੀ ਦਾ ਹੈਗਾ, ਉਹ ਸਮਾਰਟ ਸਿਟੀ ਦੇ ਫੰਡਾਂ 'ਚ ਹੀ ਲੱਗੇਗਾ।
ਠੀਕ
ਟ੍ਰੈਫਿਕ ਦੇ ਲੋਕੀ ਤਰਾਹੀ ਮਾਮ ਤਰਾਹੀ ਮਾਮ ਕਰਦੇ ਪਏ ਨੇ, ਸਾਰੇ ਦੇ ਸਾਰੇ ਪੁਲ ਖਰਾਬ ਬਣਾ ਦਿੱਤੇ ਨੇ, ਲੋਕੀ ਡੈਥਸ ਹੋ ਰਹੀਆਂ, ਜਾਮਸ ਲੱਗੇ ਹੋਏ ਨੇ। ਆਹ ਡੈਥਸ ਨੂੰ ਵੀ ਰੋਕਾਂਗੇ, ਜਾਮਸ ਨੂੰ ਵੀ ਰੋਕਾਂਗੇ। ਤੇ ਦੇਖੋ, ਇਸ ਵੈਸਟ ਦੀ ਗੱਲ ਕਰ ਰਹੇ ਆ ਅਸੀਂ, ਇਹ ਕਿਸਾਨਾਂ ਦੀ ਗੱਲ ਨਹੀਂ ਕਰ ਰਹੇ। ਆਹ ਕਿਸਾਨਾਂ ਨੂੰ ਇਹਨਾਂ ਨੇ ਮਾਰ ਕੇ ਇੱਕ ਸੌ ਪੰਤਾਲੀ ਟਰਾਲੀਆਂ ਚੋਰੀ ਕਰਕੇ ਲੈ ਗਏ ਕਿਸਾਨਾਂ ਦੀਆਂ।
ਸੋਈ ਸਾਹਿਬ, ਆਪਾਂ ਲੈ ਲਈਏ।
ਆਹ ਤੇ ਪਾਰਟੀ ਹੈ।
ਚਲੋ ਚਲੋ, ਆਪਾਂ ਆਪਾਂ ਪਰਸਨਲ ਆਪ ਚਲੋ।
ਠੀਕ ਹੈ, ਤੁਸੀਂ ਸਾਰੇ ਸੁਣ ਲਏ ਨੇ, ਹੁਣ ਤੁਸੀਂ ਜਵਾਬ ਦੇ ਦਿਓ ਸ਼ਾਰਟ ਦੇ ਵਿੱਚ।
ਦੇਖੋ, ਗੱਲ ਇਹ ਹੈ, ਮੇਰੇ ਵੀਰ ਬੀਜੇਪੀ ਦੇ ਬੁਲਾਰੇ ਦਾ ਜਵਾਬ ਇਹ ਹੈ, ਜੇ ਇਹ ਕਹਿੰਦੇ ਨੇ ਕਿ ਸਮਾਰਟ ਸਿਟੀ ਦੇ ਵਿੱਚ ਕੇਂਦਰ ਦਾ ਪੈਸਾ ਹੈ, ਮੈਨੂੰ ਇਹ ਦੱਸਣ, ਜੇ ਕੇਂਦਰ ਦੀ ਸਕੀਮ ਹੈ ਤਾਂ ਇਹਨਾਂ ਨੇ ਜਿੱਥੇ ਜਿੱਥੇ ਕਰਪਸ਼ਨ ਹੋਈ, ਜੇ ਚਾਹੇ ਮਨ ਫੋਰ ਐਗਜ਼ਾਮਪਲ ਆਮ ਆਦਮੀ ਪਾਰਟੀ ਦੇ ਲੀਡਰ ਨੇ ਕਰ ਲਈ, ਛੱਡੋ ਅਕਾਲੀ ਦਲ ਕਾਂਗਰਸ ਨੂੰ, ਇਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ? ਪਾਵਰ ਇਹਨਾਂ ਦੇ ਹੱਥ 'ਚ ਹੈ। ਅੱਜ ਇੱਥੇ ਬੈਠ ਕੇ ਡੰਡੀ ਲਾਉਣਾ, ਅੱਜ ਇੱਥੇ
ਕਿਉਂ ਨਹੀਂ ਕੀਤੀ ਕਾਰਵਾਈ?
ਯਾਰ ਹੁਣ ਮੈਂ ਨਾ ਆ ਸੁਣ, ਹੁਣ ਸੁਣ ਲੈ ਜਵਾਬ, ਜਵਾਬ ਸੁਣ ਲੈ ਨਾ।
ਬੈਠ ਕੇ ਸਿਆਸਤ ਕਰਨੀ, ਕੀ ਕਹਿੰਦੇ ਇਹ ਕਾਰਵਾਈ ਕਰ। ਛੱਡ ਦਿਓ, ਪਹਿਲਾਂ ਮੇਰਾ ਪੂਰਾ ਹੋਣ ਦਾ ਜਵਾਬ ਫੇਰ ਮੰਗਿਓ ਜੀ, ਮੈਂ ਮੈਨੂੰ ਮੇਰੇ ਤੋਂ ਨਾਲ ਦੀ ਨਾਲ ਜਵਾਬ ਮੰਗ ਲਿਓ।
ਹਾਂ, ਚਲੋ ਪੂਰਾ ਹੁੰਦਾ। ਹਾਂ, ਕਰੋ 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 ਕਰੋ।
ਨੰਬਰ ਦੋ ਦੇ ਉੱਤੇ ਦੇਖੋ, ਇਹ ਸਾਰੀਆਂ ਗੱਲਾਂ ਇਹਨਾਂ ਦਾ ਜਿਹੜਾ ਵਿਜ਼ਨ ਹੈ, ਇਕੱਲੇ ਜੇ ਇਹਨਾਂ ਦੇ ਵਿਧਾਇਕ ਬਣ ਵੀ ਜਾਂਦੇ ਨੇ, ਜੇਕਰ ਆਪਾਂ ਸਿਆਸੀ ਪਲੇਟਫਾਰਮ ਤੇ ਸੋਚਦੇ ਹਾਂ ਤਾਂ ਉਹ ਵਿਰੋਧੀ ਧਿਰ ਦਾ ਚੰਗਾ ਰੋਲ ਅਦਾ ਕਰ ਸਕਦੇ ਆ, ਨਾ ਕਿ ਵਿਜ਼ਨ ਹਲਕੇ ਨੂੰ ਦੇ ਸਕਦੇ ਆ। ਕੰਮ ਕਿੱਥੋਂ ਕੰਮ ਕਰਾਉਂਗੇ? ਜਿਹੜੀ ਜੈਨੂਇਨ ਗੱਲ ਹੈ, ਕਿੱਥੋਂ
ਉਹ ਕਹਿੰਦੇ ਕੰਮ ਕਿੱਥੋਂ ਕਰਾਓਗੇ?
ਇਹ ਇਹ ਬਹੁਤ ਕਿਹਾ ਜਾਂਦਾ।
ਹਾਂ, ਕੰਮ ਕਿੱਥੋਂ ਕਰਾਓਗੇ?
ਹਾਂ ਹਾਂ, ਚਲੋ ਆਪਾਂ ਇੱਕ ਲੈ ਲਈਏ, ਲੈ ਲਈਏ।
ਹਾਂ, ਲੈ ਲਓ, ਆਮ ਲੋਕਾਂ ਦਾ ਵੀ ਲੈ
ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਜਵਾਬ ਤਾਂ
ਭਾਈ ਮੈਂ ਦੋ ਗੱਲਾਂ ਭਾਈ ਮੈਂ ਦੋ ਗੱਲਾਂ ਦੋ ਗੱਲਾਂ ਕਰਨੀਆਂ ਭਾਈ ਭਾਈ ਦੋ ਗੱਲਾਂ ਕਰਨੀਆਂ।
ਗਰਚਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੋਟਾ ਰੱਖਿਓ ਬਹੁਤ।
ਜੇ ਵਿਰੋਧੀ ਧਿਰ ਦਾ ਕੋਈ ਰੋਲ ਨਹੀਂ ਹੈਗਾ, ਉਹ ਕੰਮ ਨਹੀਂ ਕਰ ਸਕਦਾ, ਇੱਕ ਤਾਂ ਇਹ ਸਾਰੇ ਐਮਐਲਏ ਦਿੱਲੀ ਅਸਤੀਫਾ ਦੇਣ, ਆਪਣੇ ਐਮਪੀ ਦਿੱਲੀੋਂ ਬਾਹਰ ਬੁਲਾ ਲੈਣ, ਕਿਉਂਕਿ ਇਹ ਵਿਰੋਧੀ ਧਿਰ 'ਚ ਬੈਠੇ ਆ, ਇਹਨਾਂ ਦਾ ਕੋਈ ਰੋਲ ਨਹੀਂ ਹੈਗਾ ਉੱਥੇ, ਠੀਕ ਆ। ਉਸ ਤੋਂ ਉਸ ਤੋਂ ਬਾਅਦ ਇੱਕ ਇਹ ਮੈਨੂੰ ਦੱਸੋ, ਜਿਹੜਾ ਕਰਪਸ਼ਨ ਹੈ ਉਹਦਾ ਇਹ ਪੈਰਾਮੀਟਰ ਕੀ ਆ? ਕਿਉਂਕਿ ਜਿਹੜਾ ਇਹਨਾਂ ਦਾ ਵਿਜੇ ਸਿੰਗਲਾ, ਇਹਨਾਂ ਦੇ ਸੀਐਮ ਨੇ ਫੜਿਆ, ਉਹਨੂੰ ਮੰਤਰੀ ਤੋਂ ਐਮਐਲਏ ਬਣਾਤਾ, ਇਹ ਐਮਐਲਏ ਰਹੂਗਾ। ਕੀ ਮਤਲਬ ਥੋੜੀ ਕਰਪਸ਼ਨ ਵਾਲਾ ਬੰਦਾ ਐਮਐਲਏ ਰਹਿ ਸਕਦਾ, ਮੰਤਰੀ ਨਹੀਂ ਰਹਿ ਸਕਦਾ?
ਚਲੋ ਚਲੋ, ਇਹਦਾ ਇਹਦਾ ਜਵਾਬ ਦੇ ਦਿਓ ਪਲੀਜ਼, ਇਹਦਾ ਜਵਾਬ ਦੇ ਦਿਓ, ਦੇ ਦਿਓ।
ਮੇਰਾ ਖਿਆਲ ਮੇਰਾ ਵੀਰ ਇਹ ਭੁੱਲ ਗਿਆ ਕਿ ਮੈਂ ਨਾਲ ਸਭ ਤੋਂ ਪਹਿਲਾਂ ਇਹ ਗੱਲ ਕਹੀ ਹੈ ਕਿ ਵਿਰੋਧੀ ਧਿਰ ਦਾ ਰੋਲ ਵਧੀਆ ਅਦਾ ਕਰ ਸਕਦੇ ਨੇ ਵਿਰੋਧੀ ਧਿਰ ਵਾਲੇ।
ਆਪਾਂ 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 ਇੱਕ ਮੈਂ ਵਾਪਸ ਆਨਾ। ਭਾਜੀ, ਇੱਕ ਮਿੰਟ ਸੁਣ ਲਈਏ, ਸੁਣ ਲਈਏ ਆਪਾਂ।
ਕੀ ਕਹਿੰਦੇ ਇਸ ਦਾ ਮਤਲਬ ਹੁਣ ਤੁਸੀਂ ਮੈਂ ਬਾਹਰ ਨਹੀਂ ਬਾਰ ਬਾਰ ਨਹੀਂ ਬੋਲਣਾ ਕਿ ਜਿਹੜੇ ਇਹ ਨੁਮਾਇੰਦੇ ਬੈਠੇ ਗੱਲਾਂ ਕੁਐਸਚਨ ਕਰਦੇ ਨੇ ਕਿ ਉਹ ਕਿਹੜੇ ਤਰੀਕੇ ਨਾਲ ਕਰਦੇ ਨੇ, ਇਹ ਇੱਥੋਂ ਜੱਜਮੈਂਟ ਆਪੇ ਪੰਜਾਬੀਆਂ ਨੇ ਲਾ ਲੈਣੀ ਹੈ।
ਤੁਸੀਂ ਇਹ ਕਿਹਾ ਨਾ, ਤੁਸੀਂ ਇਹ ਕਿਹਾ ਨਾ ਵੀ ਕੰਮ ਨਹੀਂ ਕਰਾ ਸਕਦੇ।
ਚਲੋ ਚਲੋ, ਮਾੜਾ ਜਿਹਾ ਦੱਸ ਦਿਓ, ਮਾੜਾ ਜਿਹਾ ਦੱਸ ਦਿਓ।
ਦੇਖੋ, ਕੰਮ ਇੱਕ ਅਲੱਗ ਗੱਲ ਹੈ, ਵਿਰੋਧੀ ਧਿਰ ਦਾ ਵੀ ਮੈਂ ਕਿਹਾ ਵੀ ਵਿਰੋਧੀ ਧਿਰ ਦਾ ਰੋਲ ਸਾਰਿਆਂ ਨਾਲੋਂ ਬੈਸਟ ਅਦਾ ਕਰ ਸਕਦੇ ਆ।
ਹਾਂ,
ਤੁਸੀਂ ਕਿਹਾ ਵਿਜੇ ਵਿਜੇ ਸਿੰਗਲਾ ਨੇ ਵੀ- ਵਿਜੇ ਸਿੰਗਲਾ ਨੇ
ਇਹੀ ਹੁੰਦਾ ਵਿਰੋਧੀ ਧਿਰ ਤੇ ਬੈਠ ਕੇ।
ਆਪਾਂ ਚਾਂਦੀ ਜੀ ਸੁਣ ਲਈਏ। ਇੱਕ ਮਿੰਟ, ਇੱਕ ਮਿੰਟ।
ਕਰਪਸ਼ਨ ਕੀਤੀ। ਭਾਈ ਸਾਹਿਬ ਜਾਂਦੀ ਜੀ, ਵਿਜੇ ਸਿੰਗਲਾ ਨੇ ਵਿਜੇ ਸਿੰਗਲਾ ਨੇ ਕਰਪਸ਼ਨ ਕੀਤੀ, ਉਹਨੂੰ ਤੁਸੀਂ ਮੰਤਰੀ ਤੋਂ ਲਾਹਤਾ, ਕਿ ਉਹਦੇ ਤੇ ਅੱਜ ਤੱਕ ਕਾਰਵਾਈ ਕਿਉਂ ਨਹੀਂ ਕੀਤੀ?
ਭਾਜੀ, ਸ਼ਾਰਟ 'ਚ ਰੱਖੋ ਥੋੜਾ ਜਿਹਾ।
ਦੇਖੋ, ਕਾਰਨ ਇੱਕ ਲਓ ਜੀ, ਮੇਰੀ ਗੱਲ ਸੁਣੋ, ਪਰਚਾ ਉਹ ਤੇ ਹੋ ਗਿਆ, ਜੇਲ੍ਹ ਉਹ ਕੱਟਿਆ ਆ, ਬਾਕੀ ਜੁਡੀਸ਼ੀਅਲ ਦਾ ਕੰਮ ਹੈ, ਬਾਕੀ ਜੁਡੀਸ਼ੀਅਲ ਦਾ ਕੰਮ ਹੈ, ਪੰਜਾਬ ਸਰਕਾਰ ਦਾ ਨਹੀਂ।
ਜਵਾਬ ਤੇ ਦੇ ਲੈਂਦੇ ਯਾਰ।
ਇੱਕ ਮਿੰਟ, ਜੇ ਪੰਜਾਬ ਸਰਕਾਰ ਦੇ ਹੱਥ 'ਚ ਹੁੰਦਾ ਆਸ਼ੂ ਜੀ ਜ਼ਮਾਨਤ ਜੁਡੀਸ਼ੀਅਲ ਚੋਂ ਕਰਾ ਕੇ ਲਿਆਏ ਨੇ ਨਾ, ਤਾਂ ਐਵੇਂ ਕਿਆ ਫਾਇਦਾ ਇਹਨਾਂ ਗੱਲਾਂ ਦਾ?
ਗਰਚਾ ਜੀ ਦਾ ਵੀ ਲੈ ਲਓ, ਲੈ ਲਓ ਜਵਾਬ। ਆਪਾਂ ਆਪਾਂ ਸੁਣ ਲਈਏ ਭਾਜੀ, ਸੁਣ ਲਈਏ।
ਇਹਨਾਂ ਨੇ ਕਦੇ ਆਪਣੇ ਆਪਣੇ ਸਮੇਂ, ਦੇਖੋ ਕਿੱਡੀ ਵੱਡੀ ਤਾਕਤ ਆ, ਕੋਈ ਵੀ ਪਾਰਟੀ ਨੇ ਅੱਜ ਤੱਕ ਐਮਐਲਏ ਤਾਂ ਛੱਡੋ, ਕਿਸੇ ਚੇਅਰਮੈਨ ਤੇ, ਕਿਸੇ ਪਾਰਟੀ ਦੇ ਨੁਮਾਇੰਦੇ ਤੇ ਕਦੇ ਪਰਚਾ ਕਰਾਇਆ?
ਹਾਂ ਹਾਂ,
ਮੈਨੂੰ ਦੱਸ ਤਾਂ ਦਿਓ ਨਾ। ਅਸੀਂ ਅਸੀਂ ਐਮਐਲਏ ਤੇ ਕਰਾਇਆ, ਮੰਤਰੀਆਂ ਤੇ ਕਰਾਇਆ।
ਹੁਣ ਆਪਾਂ ਆਪਾਂ ਚਾਂਦੀ ਜੀ ਲੈ ਲਈਏ।
ਆ ਹੁਣੇ ਚਾਰ ਹਲਕੇ 'ਚ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਪਰਚਾ ਹੋਇਆ।
ਇੱਕ ਮਿੰਟ, ਇੱਕ ਮਿੰਟ,
ਨੋ ਬੋਲ, ਚੁੱਪ ਕਰਾ ਲਓ ਨਾ ਯਾਰ।
ਮੈਂ ਇਹਨਾਂ ਨੇ ਜਿਹੜਾ ਇਹਨਾਂ ਇਹਨਾਂ ਦੀ ਹੈਗੀ ਸਕਿੱਟਾਂ ਦੀ, ਡਰਾਮਿਆਂ ਦੀ ਸਰਕਾਰ, ਇਹ ਜਦੋਂ ਕੋਈ ਇਲੈਕਸ਼ਨ ਨੇੜੇ ਹੁੰਦੀ ਆ ਪੰਜਾਬ 'ਚ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਇਹ ਇਹ ਗੱਲ ਸ਼ਰੇਆਮ ਕਬੂਲ ਕਰ ਲੈਂਦੇ ਆ, ਕਿਉਂਕਿ ਇਹਨਾਂ ਦਾ ਦੋ ਹਜ਼ਾਰ ਕਰੋੜ ਦਾ ਇੱਕ ਕਲਾਸਰੂਮ ਘੁਟਾਲਾ ਕਰਕੇ ਆਏ ਹੋਏ ਆ ਸਤਿੰਦਰ ਜੈਨ ਤੇ ਸਿਸੋਦੀਆ ਜੀ ਨੂੰ ਪੰਜਾਬ ਦਾ ਇੰਚਾਰਜ ਲਾਇਆ ਹੋਇਆ।
ਆਪਾਂ ਆਪਾਂ ਸੁਣ ਲਈਏ ਜੀ, ਇੱਕ ਮਿੰਟ।
ਐਵੇਂ ਜਿਵੇਂ ਜਿਹੜਾ ਇਹਨਾਂ ਨੇ ਸਿੰਗਲਾ ਫੜਿਆ, ਇਹ ਕਹਿੰਦੇ ਕਾਰਵਾਈ ਹੋਈ ਆ। ਕਾਰਵਾਈ ਭਾਈ ਤੁਸੀਂ ਜੇ ਕਰਨੀ ਸੀ, ਕਹਿੰਦੇ ਜੁਡੀਸ਼ਰੀ ਦਾ ਕੰਮ ਆ। ਉਹ ਭਾਈ ਤੁਹਾਡੀ ਪਾਰਟੀ 'ਚ ਕਿਉਂ ਆ ਉਹ? ਉਹ ਤੋਂ ਅਸਤੀਫਾ ਕਿਉਂ ਨਹੀਂ ਲਿਆ? ਤੁਹਾਡੇ ਕੋਲੇ ਬਾਨਵੇਂ ਐਮਐਲਏ ਆ, ਤੁਹਾਡੀ ਸਰਕਾਰ ਨੂੰ ਕੋਈ ਖਤਰਾ ਨਹੀਂ।
ਉਹਦੇ ਪਰਿਵਾਰ ਦੇ ਵਿਆਹ ਤੇ ਸਾਰੇ ਭਗਵੰਤ ਮਾਨ ਦਾ ਪਰਿਵਾਰ ਪਹੁੰਚਦਾ ਹੈ, ਫਿਰ ਇਹੋ ਜਿਹੇ ਤੁਸੀਂ ਬੜੇ ਕਰਪਸ਼ਨ ਦੇ ਖਿਲਾਫ ਹੋ।
ਜੇ ਤੁਸੀਂ ਕਰਪਸ਼ਨ ਦੇ ਖਿਲਾਫ ਹੋ ਤਾਂ ਅਸਤੀਫਾ ਲੈ ਲਓ, ਲਓ ਅਸਤੀਫਾ।
ਮੈਂ ਜਵਾਬ ਦੇਵਾਂ ਯਾਰ।
ਅਸਤੀਫਾ।
ਉਹ ਨੌਜਵਾਨ ਤੋਂ ਵੀ ਲੈ ਲੈਂਦੇ।
ਚਾਂਦੀ ਜੀ ਨੇ, ਗਰਚਾ ਜੀ, ਚਾਂਦੀ ਜੀ ਨੇ ਕੁਐਸਚਨ ਕੀਤਾ ਕਿ ਜੀ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਵੀ
ਆਪਾਂ ਇੱਕ ਮਿੰਟ, ਮਨਦੀਪ, ਆਪਾਂ ਲੈ ਲਈਏ ਇਹਨਾਂ ਦਾ।
ਚਾਂਦੀ ਜੀ ਨੇ ਕੁਐਸਚਨ ਕੀਤਾ ਕਿ ਸਮਾਰਟ ਸਿਟੀ ਦਾ ਪ੍ਰੋਜੈਕਟ ਪੈਸਾ ਕੇਂਦਰ ਦਾ ਆ ਰਿਹਾ ਹੈ, ਤੁਸੀਂ ਤੁਸੀਂ ਐਕਸ਼ਨ ਕਿਉਂ ਨਹੀਂ ਕੀਤਾ? ਆਹ ਹੁਣ Debate ਤੇ ਤੇ ਮੇਰੇ ਵੀਰ ਆ ਗਿਆ, ਬੜਾ ਸਿਆਣਾ ਹੈ, ਲੇਕਿਨ ਇਹਨੂੰ ਪਤਾ ਨਹੀਂ ਹੈ ਵੀ law and order state subject ਹੈ। ਜੇ ਅਸੀਂ ਐਕਸ਼ਨ ਕਰਨ ਤੇ ਆ ਗਏ ਨਾ, ਤੁਸੀਂ ਭੱਜ ਜਾਣਾ, ਕਿਉਂਕਿ ਪਹਿਲਾਂ ਤੁਸੀਂ ਕਹਿੰਦੇ ਜੇ ਵੀ ਜਦੋਂ ਵੀ ਕੋਈ ਕਰਪਸ਼ਨ ਕਰਦੇ ਹੋ, ਈਡੀ ਆ ਜਾਂਦੀ, ਸੀਬੀਆਈ ਆ ਜਾਂਦੀ ਹੈ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਦੂਜੇ ਫਲੋਰ ਤੇ ਮੁੱਖ ਮੰਤਰੀ ਸੀਗਾ, ਤੀਜੇ ਫਲੋਰ ਤੇ ਵਿਜੇ ਸਿੰਗਲਾ ਸੀਗਾ। ਮੁੱਖ ਮੰਤਰੀ ਨੇ ਸਾਰੀ ਪ੍ਰੈਸ ਨੂੰ ਬੁਲਾ ਕੇ ਕਿਹਾ ਕਿ ਜੀ ਦੇਖੋ, ਮੇਰੇ ਵਿਜੇ ਵਿਜੇ ਸਿੰਗਲੇ ਦੀਆਂ ਮੇਰੇ ਕੋਲ ਵੀਡੀਓਜ਼ ਨੇ, ਮੇਰੇ ਕੋਲ ਆਡੀਓਜ਼ ਨੇ। ਕੀ ਕੀਤਾ ਕਿ ਵਿਜੇ ਸਿੰਗਲੇ ਦੇ ਵਿਆਹ, ਪਰਿਵਾਰ ਦੇ ਵਿਆਹ ਦੇ ਵਿੱਚ ਇਹਨਾਂ ਦੀ ਵਾਈਫ, ਇਹਨਾਂ ਦੀ ਮਾਂ, ਇਹਨਾਂ ਦਾ ਸਪੀਕਰ, ਇਹਨਾਂ ਦਾ ਪ- ਆਮ ਆਦਮੀ ਪਾਰਟੀ ਦਾ ਪ੍ਰਧਾਨ ਭੰਗੜੇ ਪਾਉਂਦੇ ਸੀਗੇ। ਇਹਦਾ ਮਤਲਬ ਸਾਰੇ ਇਕੱਠੇ ਇਹਨਾਂ ਨੇ ਮਿਲ ਕੇ ਮਾਲ ਖਾਧਾ। ਆਹ ਪਾਰਟੀ ਤੇ ਮਾਲ ਖਾਣ ਚ ਮਸ਼ਹੂਰ ਹੈ, ਆ ਮਲਾਈ ਖਾਂਦੀ ਹੈ।
ਇਹ ਵੱਡੇ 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 ਆਰੋਪ ਨੇ। ਆਪਾਂ ਇੱਕ ਹਾਂਜੀ ਹਾਂਜੀ
ਨਾਲ ਦੀ ਨਾਲ ਨਾਲ ਦੀ ਨਾਲ ਨੌਜਵਾਨਾਂ ਦਾ ਵੀ ਲਈ ਚੱਲੀਏ।
ਜਿਹੜਾ ਇਹ ਬਾਈ ਜੀ ਬੋਲ ਕੇ ਹਟੇ ਆ, ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਕਿ ਅਸੀਂ ਆਪਦੇ ਹੀ ਬੰਦਿਆਂ ਦੇ ਉੱਤੇ ਕਰਪਸ਼ਨ ਦੇ ਚਾਰਜੇਸ ਲਾ ਦਿੰਨੇ ਆ, ਰਾਈਟ ਜੀ? ਇਹ ਜਵਾਕ ਜਵਾਕ ਲੁਧਿਆਣੇ ਦਾ ਜਾਣਦਾ ਹੈ। ਇਹ ਸਰਕਮਸਟੈਂਸ ਹਰ ਇੱਕ ਵਾਰੀ ਇਹ ਬੰਦਾ ਫੜਦੇ ਨੇ, ਹਰ ਇੱਕ ਬਾਈ ਇਲੈਕਸ਼ਨ ਤੋਂ ਪਹਿਲਾਂ ਹੀ ਫੜਦੇ ਆ। ਇਹ ਬਾਕੀ ਸਾਲ ਸੁੱਤੇ ਪਏ ਹੁੰਦੇ ਆ, ਇਹਨਾਂ ਨੂੰ ਉਦੋਂ ਨਹੀਂ ਪਤਾ ਹੁੰਦਾ ਵੀ ਸਾਡਾ ਬੰਦਾ ਇੱਥੇ ਕਰਪਸ਼ਨ ਕਰ ਰਿਹਾ। ਇਹ ਸਭ ਨੂੰ ਪਤਾ ਹੈ ਜੀ। ਇੱਥੇ ਹੁਣ ਇਲੈਕਸ਼ਨ ਹੈ, ਜਲੰਧਰ ਬੰਦਾ ਫੜ ਲਿਆ ਰਮਨ ਅਰੋੜਾ। ਇਹ- ਇਹਨਾਂ ਨੂੰ ਅੱਜ ਦਾ ਤਾਂ ਉਹ ਕਰਦਾ ਨਹੀਂ ਪਿਆ, ਉਹਨੂੰ ਹਰ ਇੱਕ ਵਾਰੀ ਇਲੈਕਸ਼ਨਾਂ ਦੇ ਕੋਲ ਇਲੈਕਸ਼ਨਾਂ ਦਾ ਸਟੰਟ ਹੈ। ਇਹਨਾਂ ਨੂੰ ਪਤਾ ਹੈ ਕਿ ਅਸੀਂ ਮੌਕੇ ਦੇ ਉੱਤੇ ਜਦੋਂ ਇਹ, ਅੱਛਾ, ਫਿਰ ਸਾਰੇ ਨਿਊਜ਼ ਦੇ ਉੱਤੇ ਉਹਨੂੰ ਰਿਕਾਰਡ ਕਰਦੇ ਆ, ਫਿਰ ਸਾਰੇ ਪਾਸੇ ਉਹਨੂੰ ਵਾਇਰਲ ਕਰਦੇ ਆ ਕਿ ਪਤਾ ਲੱਗੇ, ਸਮਝ ਗਏ?
ਮਨਦੀਪ, ਚਲੋ ਇਲਜ਼ਾਮ ਵੱਡੇ ਨੇ, ਆਪਾਂ ਸੁਣ ਲਈਏ।
ਠੀਕ ਹੈ, ਇਲੈਕਸ਼ਨ ਇਲੈਕਸ਼ਨ ਸਟੰਟ ਨੇ, ਇਲੈਕਸ਼ਨ ਸਟੰਟ ਨੇ।
ਇੱਕ ਮਿੰਟ, ਇੱਕ ਮਿੰਟ,
ਮੈਂ ਛੋਟੇ ਬਈ ਇੱਕ ਮਿੰਟ ਜਵਾਬ ਦੇ ਲੈਂਦਾ, ਫਿਰ ਤੁਸੀਂ ਕਹਿੰਦੇ ਹੋ ਵੀ ਉਂਗਲ ਰੱਖਦਾ, ਫਿਰ ਇਹ ਕੋਈ ਗੱਲ ਆ?
ਉਹਦੇ ਤੇ ਜੇਲ੍ਹ ਜਾਣਾ ਇਹਨਾਂ ਨੇ ਸਭ ਨੇ।
ਇਹ ਫਿਰ ਇਹ ਕਹਿੰਦੇ ਨੇ ਵੀ ਬੋਲਦਾ ਵਿੱਚ।
ਇੱਕ ਮਿੰਟ।
ਬੋਲੋ ਬੋਲੋ
ਚਲੋ ਕ- ਕਰੋ ਕੰਪਲੀਟ ਪਲੀਜ਼।
ਮੈਂ ਛੋਟੇ ਭਾਈ ਨੂੰ ਇਹ ਦਰੁਸਤ ਕਰ ਦੇਣਾ ਚਾਹੁੰਦਾ। ਪਹਿਲੀ ਗੱਲ ਤਾਂ ਇਹ ਕਿਸੇ ਵੀ ਪਾਰਟੀ 'ਚ ਅੱਜ ਤੱਕ ਕਦੇ ਤਾਕਤ ਨਹੀਂ ਰਹੀ ਆਪਣੀ ਵਿਧਾਇਕ ਤੇ ਕਾਰਵਾਈ ਕਰਨੀ। ਰਮਨ ਅਰੋੜਾ ਬ੍ਰਦਰ ਸੁਣ ਲਓ, ਬ੍ਰਦਰ ਸੁਣ ਲਓ, ਸੁਣ ਲਓ ਬਲੇ, ਸੁਣ ਲਓ, ਸੁਣ ਲਓ।
ਛੋਟਾ ਸੀ ਬਾਈ ਜੀ, ਵੱਧ ਪੈ ਗਿਆ, ਭਾਂਡਾ ਛੋਟਾ ਸੀ, ਪੈਸੇ ਵੱਧ ਦੇਖ ਲਏ।
ਅੱਛਾ, ਵੱਧ ਤੁਹਾਨੂੰ ਆਸ਼ੂ ਚ ਨਹੀਂ ਦਿਖੇ? ਕੀ ਕਹਿੰਦੇ ਉਹ ਚ? ਸੁਣ ਲਿਓ, ਦੇਖਣਗੇ।
ਇੱਕ ਮਿੰਟ, ਆਸ਼ੂ ਅਸੀਂ ਨਹੀਂ, ਅਸੀਂ ਤਾਂ ਆਪਦੀ ਪਾਰਟੀ ਹਾਈ ਕੋਰਟ
ਈਡੀ ਦੀ ਕਾਰਵਾਈ ਪੈਂਡਿੰਗ ਹੈ, ਈਡੀ ਦੀ ਕਾਰਵਾਈ ਪੈਂਡਿੰਗ ਹੈ, ਈਡੀ ਦੀ ਕਾਰਵਾਈ ਪੈਂਡਿੰਗ ਹੈ। ਯਾਰ ਤੁਸੀਂ ਤੁਸੀਂ ਮੇਰੇ ਨਾਲ ਕੁਐਸਚਨ ਆਨਸਰ ਕਰਨ ਆਏ ਹੋ ਕਿ ਬਹਿਸ ਕਰਨ ਆਏ ਹੋ?
ਦੋ ਹਜ਼ਾਰ ਕਰੋੜ ਲੈ ਗਏ, ਦੋ ਲੱਖ ਦੀ ਬਾਈ ਬਾਈ, ਦੋ ਲੱਖ ਵੀਰੇ, ਦੋ ਲੱਖ ਕਰੋੜ ਨਾ ਨਾ ਦੋ
ਤੁਸੀਂ ਤੁਸੀਂ ਆਸ਼ੂ ਦੇ ਨੁਮਾਇੰਦੇ ਹੋਣ ਦੇ ਨਾਤੇ ਮੇਰੇ ਨਾਲ ਬਹਿਸ ਕਰਨ ਆਏ ਹੋ ਕਿ ਆਮ ਵਰਕਰ ਦੇ ਨਾਤੇ ਕਰਨ ਆਏ ਹੋ?
ਚਲੋ ਆਪਾਂ ਆਪਾਂ ਸੁਣੀਏ, ਆਪਾਂ
ਚੋਰ ਦਿੱਲੀ ਹੋ, ਝਾੜੂ ਵਾਲੇ, ਝਾੜੂ ਵਾਲੇ ਨਹੀਂ ਕਰਾਂਗੇ।
ਆਮ ਵਰਕਰ ਹੋ ਤਾਂ ਬੈਚ ਲਾਓ, ਤੁਸੀਂ ਆਮ ਵਰਕਰ ਹੋ ਤਾਂ ਬੈਚਾਂ ਨੂੰ ਲਾਓ, ਜੇ ਤੁਸੀਂ ਆਮ ਵਰਕਰ ਹੋ ਤਾਂ ਬੈਚ ਲਾਓ।
ਆਪਾਂ ਸੁਣ ਲਈਏ ਯਾਰ। ਬਾਈ ਜੀ, ਇੱਕ ਮਿੰਟ ਸੁਣੀਏ।
ਆਮ ਆਦਮੀ ਪਾਰਟੀ ਦਾ ਦੇਖੋ ਕਿੱਥੇ ਆ, ਆਮ ਆਦਮੀ ਪਾਰਟੀ ਦਾ ਦੇਖੋ ਕਿੱਥੇ ਆ।
ਬਰੀ
All in one, all in one, ਇਮਾਨਦਾਰੀ ਜਿੰਦਾ। ਕੀ ਕਹਿੰਦੇ ਹੁਣ ਉਹ ਵੀਰ, ਉਹ ਦੇਖੋ, ਐਵੇਂ ਨਹੀਂ ਡਰਦੇ, ਐਵੇਂ ਨਹੀਂ ਡਰਦੇ।
ਆਮ ਆਦਮੀ ਪਾਰਟੀ
ਜੇ ਤੁਸੀਂ ਇੱਕ ਨਾਲ ਗੁੰਡਾਗਰਦੀ ਕਰੋਗੇ ਨਾ, ਆਮ ਆਦਮੀ ਪਾਰਟੀ ਇੱਕ ਨਾਲ ਡਰੇਗੀ।
ਚਲੋ ਚਲੋ ਜੀ, ਚਲੋ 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 ਚਲੋ, ਆਪਾਂ ਆਪਾਂ ਸੁਣ ਲਈਏ, ਬਹਿ ਜਾਓ, ਬਹਿ ਜਾਓ।
ਤੁਹਾਡੇ ਕਹੇ ਤੇ ਨਹੀਂ ਹੋਣੀ, ਤੁਹਾਡੇ ਕਹੇ ਠੱਗਾਂ ਦੇ ਕਹੇ ਤੇ ਨਹੀਂ ਹੋਣੀ, ਲੁਟੇਰਿਆਂ ਦੇ ਕਹੇ ਤੇ ਨਹੀਂ ਹੋਣੀ।
ਚਲੋ ਆਪਾਂ ਆਪਾਂ ਆ-
ਤਾਂ ਜਵਾਬ ਲਓ ਵੀਰ ਦਾ, ਉਹ ਵੀਰ ਦਾ ਜਵਾਬ ਹੈ ਰਮਨ ਅਰੋੜਾ ਜੀ ਦਾ।
ਡਲਾ ਤੋਂ ਡਲਾ ਹੋਤਾ ਹੈ, ਕਿਧਰ ਸੇ ਚਲਾ ਹੋਤਾ ਹੈ, ਸਮਾਂ ਆਉਣ ਵਾਲਾ।
ਰਮਨ ਅਰੋੜਾ ਜੀ ਤੇ ਕਾਰਵਾਈ ਕੀਤੀ ਉਹਨਾਂ ਦੇ ਬੇਟੇ ਤੇ, ਉਹਨਾਂ ਦੇ ਸਾਡੂ ਤੇ, ਉਹਨਾਂ ਦੇ ਜੀਜੇ ਤੇ।
ਤੁਸੀਂ ਜਾਓ ਪਿੰਡਾਂ 'ਚ, ਜਾਓ ਸ਼ਹਿਰਾਂ 'ਚ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜੇ ਲੋਕਾਂ ਨੇ ਭਜਾ ਭਜਾ ਨਾ ਮਾਰੇ ਰੋੜੇ ਤਾਂ ਮੈਨੂੰ ਕਹਿ ਦਿਓ।
ਇਹ ਛੋਟੀ ਕਾਰਵਾਈ ਹੈ ਜੀ? ਜੇ ਇਹਨਾਂ ਦੀਆਂ ਨਜ਼ਰਾਂ 'ਚ ਉਹ ਕਾਰਵਾਈ ਨਹੀਂ ਹੈ, ਕਿਉਂਕਿ ਇਹਨਾਂ ਨੂੰ ਨਾ ਹੁਣ ਭ੍ਰਿਸ਼ਟਾਚਾਰ ਦੀ ਮੁਸ਼ਕ ਆਉਣ ਲੱਗ ਗਈ।
ਇਹ ਹਿਸਾਬ ਦੇਣ ਦਾ ਟਾਈਮ ਆ। ਇਹ ਹਲੇ ਵੀ ਸਾਡੇ ਤੇ ਇਲਜ਼ਾਮ ਲਾ ਰਹੇ ਆ।
ਕੀ ਕਹਿੰਦੇ? ਭ੍ਰਿਸ਼ਟਾਚਾਰ ਦੀ ਮੁਸ਼ਕ ਕਿਵੇਂ ਆਉਂਦੀ ਹੈ?
ਓਏ ਆਪਦੀ ਰਿਪੋਰਟ ਕਾਰਡ ਦਿਖਾਓ ਤੁਸੀਂ, ਕੀਤਾ ਪੱਟ ਲੱਗੇ ਨਹੀਂ ਸੜਕਾਂ ਤੇ।
ਇੱਕ ਘਰ ਦੇ ਵਿੱਚ ਆ ਕਹਾਵਤ ਸੁਣ ਲਿਓ ਲਾਸਟ, ਇੱਕ ਬੱਕਰੀਆਂ ਇੱਕ ਬੱਕਰੀਆਂ ਵਾਲੇ ਘਰ ਦੇ ਵਿੱਚ, ਇੱਕ ਨਵੀਂ ਵਿਆਹੀ ਆਉਂਦੀ, ਬੱਕਰੀਆਂ ਵਾਲੇ ਘਰ ਦੇ ਵਿੱਚ ਨਵੀਂ ਵਿਆਹੀ ਆਉਂਦੀ ਆ, ਨਵੀਂ ਵਿਆਹੀ ਆਉਂਦੀ ਆ।
ਇੱਕ ਲਾਸਟ ਕਹਾਵਤ ਕਹਾਵਤ ਸੁਣ ਲਈਏ। ਕਹਾਵਤ ਦੁਬਾਰਾ ਦੁਬਾਰਾ ਦੱਸ ਦਿਓ।
ਬੱਕਰੀਆਂ ਵਾਲੇ ਘਰ ਦੇ ਵਿੱਚ ਇੱਕ ਨਵੀਂ ਵਿਆਹੀ ਆਉਂਦੀ ਆ, ਉਹ ਆ ਕੇ ਕਹਿੰਦੀ ਆ ਆਪਣੀ ਸੱਸ ਨੂੰ ਕਿ ਬੇਬੇ ਮੈਨੂੰ ਤਾਂ ਮੁਸ਼ਕ ਆਉਂਦੀ ਆ। ਬੇਬੇ ਕਹਿੰਦੀ ਆ ਵੀ ਹੁਣ ਕੀ ਕਰਾਂ? ਉਹ ਕਹਿੰਦੀ ਆ ਬੇਬੇ ਚੱਕ ਤੇ ਆਪਣਾ ਘਰ ਵਾਲਾ ਉਹਦਾ ਸਿਆਣਾ ਸੀ ਬਾਪੂ, ਕਹਿੰਦਾ ਤੈਨੂੰ ਹੀ ਸਾਰਾ ਕੁਝ ਸਾਂਭਦੇ ਨੇ, ਅੱਜ ਤੋਂ ਲਾਣੇਦਾਰ ਨਹੀਂ ਘਰ ਦੀ ਤੂੰ। ਪੰਜ ਸੱਤ ਦਿਨਾਂ ਦੇ ਵਿੱਚ ਉਹ ਜਿਹੜੀ ਸਮੈਲ ਹੁੰਦੀ ਆ ਬੱਕਰੀਆਂ ਦੀ, ਜੋ ਕੁਛ ਅੰਦਰ ਆਉਂਦਾ ਹੁੰਦਾ, ਉਹ ਹੌਲੀ ਹੌਲੀ ਗਿੱਝ ਗਈ, ਸਮੈਲ ਆਉਣੀ ਉਹਨੂੰ ਬੰਦ ਹੋ ਗਈ। ਕੀ ਕਹਿੰਦੇ ਹੁਣ ਤੁਸੀਂ ਇਹ ਦੇਖ ਲਓ, ਇਹ ਭ੍ਰਿਸ਼ਟਾਚਾਰ 'ਚ ਇਹਨਾਂ ਨੂੰ ਮੀਂਗਣਾ 'ਚ ਭ੍ਰਿਸ਼ਟਾਚਾਰ ਦੀ ਮੁਸ਼ਕ ਨਹੀਂ ਆਉਂਦੀ, ਇਹਨਾਂ ਨੂੰ ਭ੍ਰਿਸ਼ਟਾਚਾਰ ਦੇ ਵਿੱਚ ਮੁਸ਼ਕ ਨਹੀਂ ਆਉਂਦੀ। ਇਹ ਇਹ ਮੁਸ਼ਕੀ ਹੋ ਗਏ ਹੁਣ ਭ੍ਰਿਸ਼ਟਾਚਾਰ ਦਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਭ੍ਰਿਸ਼ਟਾਚਾਰ ਕਿਵੇਂ, ਇੰਨਾ ਭ੍ਰਿਸ਼ਟਾਚਾਰ 'ਚ ਲਿਬੜੇ ਹੋਏ ਨੇ।
ਇਹ ਝੂਠ ਬੋਲਣਾ ਗਿੱਝ ਗਏ, ਇਹ ਲੋਕਾਂ ਦੇ ਪੈਸੇ ਖਾਣੇ ਗਿੱਝ ਗਏ, ਇਹ ਐਡਵਰਟੀਜ਼ਮੈਂਟਾਂ ਉਹਨਾਂ ਗੱਲਾਂ ਦੀਆਂ ਪਖਾਨਿਆਂ ਮਖਾਨਿਆਂ ਦੀਆਂ ਦੇਣੀਆਂ ਗਿੱਝ ਗਏ।
ਨੌਟੰਕੀ ਸਰਕਾਰ ਹੈ, ਨਾਟਕ ਕਰਦੀ ਆ, ਨੌਟੰਕੀ ਤਿਉਹਾਰ ਵੰਡਦੀ ਆ ਤੇ ਗਾਂ ਮਾਰ ਕੇ ਟੰਗਣ ਦੀ ਕੋਸ਼ਿਸ਼ ਕਰਦੀ ਆ। ਲੋਕੀ ਜਾਣਦੇ ਪੰਜਾਬ ਦੇ।
ਇਹ ਆਪ ਦੇਖੋ, ਇਹ ਸਰਕਾਰ, ਇਹ ਪਾਰਟੀ ਆਈ ਸੀ ਲੋਕਪਾਲ ਦੇ ਮੁੱਦੇ ਤੇ।
ਜਨ ਲੋਕ
ਅੰਨਾ ਅੰਨਾ ਹਜ਼ਾਰੇ।
ਹਾਂ, ਇਹਨਾਂ ਦਾ ਪੈਦਾਇਸ਼ ਉੱਥੋਂ ਹੋਈ ਸੀ। ਇਹ ਦਸ ਬਾਰਾਂ ਸਾਲ ਦਿੱਲੀ 'ਚ ਰਾਜ ਕਰਕੇ ਲੋਕਾਂ ਨੇ ਹਾਰ ਕੇ ਇਹਨਾਂ ਨੂੰ ਵਿਹਲੇ ਕਰਕੇ ਤੋਰਿਆ। ਇਹਨਾਂ ਨੇ ਲੋਕਪਾਲ ਨਹੀਂ ਬਣਾਇਆ। ਨਾ ਕਹਿੰਦੇ ਜੇ ਬਣਾਤਾ ਤਾਂ ਅਸੀਂ ਤਾਂ ਪਹਿਲੇ ਹੀ ਦਿਨ ਫੜੇ ਜਾਣਾ।
ਇਹ ਗੱਲਾਂ ਇਹ ਕਰਦੇ ਆ।
ਇੱਕ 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 ਲਓ।
ਅਖੀਰ ਦੇ ਵਿੱਚ ਮੇਰਾ ਮੇਰਾ ਬੰਦ।
ਦੇਖੋ, ਆਹ ਪਾਰਟੀ ਨਾ ਲੋਕੀ ਅੰਦਰ ਖਾਤੇ ਕਹਿੰਦੇ ਕਹਿੰਦੇ ਆ ਡੈਨ ਹੈ, ਆਹ ਪਾਰਟੀ ਡੈਨ ਹੈ, ਜਿਹੜਾ ਪਾਰਟੀਆਂ ਜੁੜਦਾ ਨੂੰ ਖਾ ਜਾਂਦੀ। ਪਹਿਲਾਂ ਆ ਖਾ ਗਏ, ਕਿਹੜਾ ਖਾਦਾ ਇਹਨੇ? ਬਾਬਾ ਜਿਹੜਾ ਖਾਦਾ ਸੀਗਾ ਇਹਨਾਂ ਦਾ, ਪ੍ਰਸ਼ਾਂਤ ਭੂਸ਼ਣ ਖਾ ਗਏ, ਸਾਰੇ ਖਾ ਗਏ, ਕੁਮਾਰ ਵਿਸ਼ਵਾਸ ਖਾ ਗਏ, ਅੰਨਾ ਹਜ਼ਾਰੇ ਖਾ ਗਏ, ਅੰਨਾ ਹਜ਼ਾਰੇ।
ਅੰਨਾ ਹਜ਼ਾਰੇ।
ਦੇਖੋ ਗੱਲ, ਉਹ ਗੱਲ ਸੁਣ, ਆਹ ਪਾਰਟੀ ਨੇ ਕਰਪਸ਼ਨ ਦੀ ਪਰਿਭਾਸ਼ਾ ਬਦਲਤੀ, ਇਹਨਾਂ ਦੀ ਮੋਰਲ ਕਰਪਸ਼ਨ ਕੀਤੀ।
ਇੱਕ ਮਿੰਟ, ਇੱਕ ਸੁਣ ਲਈਏ, ਸੁਣ ਲਈਏ।
ਕਿੱਥੇ ਹੈ ਕਟਾਰੂ ਚੱਕ ਮੋਰਲ ਕਰਪਸ਼ਨ? ਉਹਦੀ ਵੀ ਮੋਡਲ ਮੋਡਲ ਕਰਪਸ਼ਨ ਜਿਹੜੀ ਇਹਨਾਂ ਦਾ ਕਰਤਾਰਪੁਰ ਦਾ ਸੀਗਾ ਐਮਐਲਏ।
ਸਿਆਸਤ ਦੀ ਪਰਿਭਾਸ਼ਾ ਵੀ ਬਦਲੀ ਹੈ।
ਇਹਨਾਂ ਨੇ ਪੋਲੀਟੀਕਲ ਕਰਪਸ਼ਨ ਕੀਤੀ, ਚੁਰੰਜਾ ਬੰਦੇ ਕਾਂਗਰਸ ਤੋਂ ਲੈ ਕੇ ਉਹਨਾਂ ਨੂੰ ਐਮਐਲਏ ਬਣਾਤਾ।
ਜਿਸ ਲੈਵਲ ਤੇ ਸਿਆਸਤ ਕਰਦੇ ਨੇ ਸਾਡੇ ਆ।
ਇਹਨਾਂ ਨੇ ਫਾਈਨੈਂਸ਼ੀਅਲ ਕਰਪਸ਼ਨ ਕੀਤੀ। ਹਰ ਜਿਹੜਾ ਮਹਿਕਮਾ, ਮੈਂ ਮੈਂ ਉਹਨਾਂ ਨੂੰ ਚੈਲੰਜ ਕਰਦਾ ਚੰਨੀ ਸਾਹਿਬ ਨੂੰ, ਅੱਜ ਤੁਹਾਡੇ ਚੈਨਲ ਤੇ ਚੈਲੰਜ ਕਰਦਾ, ਜਾਂ ਮੈਂ ਰਾਜਨੀਤੀ ਛੱਡਦਾ, ਤੁਸੀਂ ਛੱਡ ਦਿਓ, ਇੱਕ ਮਹਿਕਮਾ ਦੱਸ ਦਿਓ ਜਿਸ ਮਹਿਕਮੇ 'ਚ ਕਰਪਸ਼ਨ ਨਹੀਂ ਹੈ। ਹਰ ਮਹਿਕਮਾ, ਹਰ ਮਹਿਕਮਾ ਸ਼ੁਰੂ ਹੋ ਜਾਓ, ਹਰ ਮਹਿਕਮੇ 'ਚ ਕਰਪਸ਼ਨ ਹੈ। ਜਿਹੜੀ ਕਾਂਗਰਸ ਵੇਲੇ ਜ਼ੀਰੋ ਸੀਗੀ, ਹੁਣ ਸੌ ਤੋਂ ਉੱਪਰ ਟੱਪ ਗਈ ਹੈ।
ਇਹਨਾਂ ਨੇ ਇੱਕ ਨੰਬਰ ਦੱਸਿਆ ਦਿੱਤਾ ਸੀਗਾ ਜਿਹਦੇ ਤੇ ਇੱਕ ਲੱਖ ਕੰਪਲੇਨ ਸੀ।
ਅੱਛਾ, ਕਾਂਗਰਸ ਵੇਲੇ ਜ਼ੀਰੋ ਸੀ ਜੀ।
ਇਹਨਾਂ ਨੇ ਇੱਕ ਨੰਬਰ ਦਿੱਤਾ ਸੀ, ਐਂਟੀ ਕਰਪਸ਼ਨ ਨੰਬਰ, ਸਾਰਿਆਂ ਨੂੰ ਯਾਦ ਹੋਊਗਾ। ਇੱਕ ਲੱਖ ਕੰਪਲੇਨ ਆਈ ਹੈ, ਦੱਸੋ ਭਾਈ ਉਹਦੇ ਚ ਕਿੰਨੇ ਕੁ ਫੜ ਲਏ ਤੁਸੀਂ ਅੰਦਰ ਟੰਗ ਤੇ?
ਦੇਖੋ, ਮੇਰਾ ਲਾਸਟ ਹੈ।
ਨੌਟੰਕੀ ਇਸ਼ਤਿਹਾਰ ਜ਼ਰੂਰ ਲੱਗੇ ਨੇ, ਬੰਦਾ ਕੋਈ ਨਹੀਂ ਫੜਿਆ।
ਦੇਖੋ, ਜਿੰਨਾ ਕੁਝ ਕਰਪਸ਼ਨ ਦੇ ਅਗੇਂਸਟ ਜਿੰਨਾ ਕੁਝ ਮਾਨ ਸਰਕਾਰ ਨੇ ਕੀਤਾ, ਉਹ ਵਿਰੋਧੀਆਂ ਦੀ ਨਜ਼ਰ 'ਚ ਆਉਣਾ ਨਹੀਂ।
ਠੀਕ ਹੈ ਗਰਚਾ ਸਾਹਿਬ,
ਮੈਂ ਪਹਿਲਾਂ ਕਹਾਵਤ ਸੁਣਾ ਕੇ ਚੁੱਕਿਆ, ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਮੈਂ ਜਾਣਾ ਦੂਜੀ ਵੇਟ ਤੇ, ਪਲੀਜ਼ ਯਾਰ ਦੋ ਮਿੰਟ ਦੇ ਦਿਓ, ਹੱਥ ਬੰਨ੍ਹ ਕੇ ਬੇਨਤੀ ਹੈ।
ਵਾਈਂਡ ਅਪ ਕਰ ਦਿਓ ਤੁਸੀਂ, ਵਾਈਂਡ ਅਪ ਕਰ।
ਮੈਂ ਮੈਂ ਹਲਕਾ ਵੈਸਟ ਦੇ ਲੋਕਾਂ ਨੂੰ ਇਹ ਬੇਨਤੀ, ਹੱਥ ਸਿਨੇਮਰ ਬੇਨਤੀ ਕਰੂੰਗਾ ਕਿ ਉਹ ਕਾਂਗਰਸ ਹੈ ਜਿਨ੍ਹਾਂ ਨੇ ਚੁਰਾਸੀ ਦੇ ਦੰਗਿਆਂ ਦੇ ਵਿੱਚ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕਰਾਇਆ। ਉਹ ਬੀਜੇਪੀ ਹੈ ਜਿਨ੍ਹਾਂ ਨੇ ਸਾਬਕਾ ਪ੍ਰਧਾਨ ਮੰਤਰੀ, ਮਰਹੂਮ ਪ੍ਰਧਾਨ ਮੰਤਰੀ ਵਾਜਪਾਈ ਜੀ ਔਰ ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਜਲੂਸ ਕੱਢਿਆ ਸੀ ਦਿੱਲੀ ਦੇ ਵਿੱਚ ਕਾਂਗਰਸ ਤੇ ਪ੍ਰੈਸ਼ਰ ਪਾਉਣ ਲਈ ਕਿ ਪੰਜਾਬ ਦੇ ਵਿੱਚ ਫੌਜ ਲਾਓ, ਔਰ ਅਡਵਾਨੀ ਜੀ ਨੇ ਆਪਣੀ ਕਿਤਾਬ 'ਚ ਲਿਖਿਆ ਕਿ ਅਸੀਂ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕਰਾਉਣ ਲਈ। ਇਹ ਉਹ ਬੀਜੇਪੀ ਹੈ। ਪੰਜਾਬੀਓ, ਯਾਦ ਰੱਖਿਓ ਕਿ ਇਹਨਾਂ ਨੇ ਪੰਜਾਬ ਨਾਲ ਹੁਣ ਤੱਕ ਕੀ ਕੁਝ ਕੀਤਾ, ਕੀ ਧਰੋ ਕਮਾਇਆ, ਔਰ ਆਹ ਅਕਾਲੀ ਦਲ ਆ, ਜੋ ਕੁਝ ਇਹਨਾਂ ਨੇ ਰੋਲ ਅਦਾ ਕੀਤਾ। ਗਰਚਾ ਸਾਹਿਬ ਆਪਣਾ ਸਟੈਂਡ ਕਰ ਦੇਣ ਵੀ ਇਹ ਕਲੀਅਰ ਕਿ ਵਾਕਈ ਅਕਾਲੀ ਦਲ ਚ ਹੈ ਵੀ ਨੇ ਜਾਂ ਨਹੀਂ ਹੈ।
ਦੇ ਲੋਕਾਂ ਨੂੰ ਸਭ ਯਾਦ ਆ, ਉਹਨਾਂ ਨੇ ਫੇਰ ਵੀ ਕਾਂਗਰਸ ਨੂੰ ਮੌਕਾ ਦਿੱਤਾ ਤੇ ਅਸੀਂ ਦਿਲੋਂ ਉਹਨਾਂ ਦੇ ਆਭਾਰੀ ਹਾਂ ਕਿ ਪੰਜਾਬ ਦੇ ਲੋਕਾਂ ਨੇ ਕਾਂਗਰਸ ਨੂੰ ਮੌਕਾ ਦਿੱਤਾ ਤੇ ਅੱਗੇ ਵੀ ਹੁਣ ਵੀ ਭਾਰਤ ਭੂਸ਼ਣ ਆਸ਼ੂ ਵੈਸਟ ਤੋਂ ਜਿੱਤਣਗੇ ਤੇ ਆਮ।
ਇਹ ਇਹ ਮੈਂ।